ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਵਿਸ਼ਾ ਹੈ ਜੀ ਆਪਣਾ ABS semen, ਜਿਹੜਾ ਅੱਜ ਦੀ ਤਰੀਕ ਵਿੱਚ ਬਿਲਕੁਲ ਟੌਪ ਤੇ ਚੱਲ ਰਿਹਾ ਵਾ। ਉਸ ਦੀ ਜੀ ਪੂਰੀ one by one, step by step full ਜਾਣਕਾਰੀ ਦੱਸੀ ਜਾਊਗੀ। ਜਿਹੜਾ ਉਸ ਦਾ ਚਾਰਟ ਹੋਊਗਾ, ਚਾਰਟ ਦੇ ਉੱਪਰ ਜਿੰਨੇ ਵੀ ਉਸਦੇ ਸਾਰੇ ਇਕੱਲੇ ਇਕੱਲੇ ਸਟੈਪ ਬਾਏ ਸਟੈਪ ਨਾਂ ਲਿਖੇ ਹੋਣਗੇ, ਉਹਨਾਂ ਦੀ ਇਕੱਲੇ ਤੋਂ ਇਕੱਲੇ ਡਿਟੇਲ ਬਾਰੇ ਜਾਣਕਾਰੀ ਤੁਹਾਨੂੰ ਦਿੱਤੀ ਜਾਊਗੀ, ਠੀਕ ਹੈ ਜੀ। ਜਿਵੇਂ ਕਿ ਆਪਾਂ ਪਹਿਲਾਂ ਵੀ ਇੱਕ ਵੀਡੀਓ ਅਪਲੋਡ ਕੀਤੀ ਸੀਗੀ ਵੀ ਟੌਪ 10 ਬੁੱਲ ABS ਦੇ, ਉਹਨਾਂ ਟੌਪ 10 ਬੁੱਲਾਂ ਵਿੱਚੋਂ ਹੀ ਇੱਕ ਬੁੱਲ ਆ। ਜਿਵੇਂ ਕਿ ਕਈਆਂ ਵੀਰਾਂ ਦੇ ਕਮੈਂਟ ਵੀ ਆਏ ਆ, ਬਾਈ ਜੀ ਡਿਟੇਲ ਵਿੱਚ ਦੱਸੋ। ਉਹਦੇ ਵਿੱਚ ਆਪਾਂ ਡਿਟੇਲ ਵਿੱਚ ਨਹੀਂ ਦੱਸਿਆ ਸੀਗਾ, ਬਸ ਇਕੱਲੇ ਬੁੱਲਾਂ ਦੇ ਨਾਮ ਮੈਂਸ਼ਨ ਕੀਤੇ ਸੀਗੇ। ਤਾਂ ਆਪਣਾ ਇਹ ਹੁਣ ਕੋਸ਼ਿਸ਼ ਆ ਵੀ ਆਪਾਂ ਉਹਨਾਂ ਬੁੱਲਾਂ ਤੇ, ਜਿਹੜੇ ਟੌਪ ਦੇ ਬੁੱਲ ਆ, ਇੰਪੋਰਟਡ ਬੁੱਲ ਆ, ਉਹਨਾਂ ਦੇ ਇਕੱਲੇ ਇਕੱਲੇ ਬੁੱਲ ਦੇ ਡਿਟੇਲ ਬਾਰੇ ਦੱਸਿਆ ਜਾਵੇ, ਠੀਕ ਆ ਜੀ। ਜਿਹੜਾ ਕਿ ਅੱਜ ਦੀ ਤਰੀਕ ਵਿੱਚ ਬਿਲਕੁਲ ਟੌਪ ਤੇ ਬੁੱਲ ਚੱਲ ਰਿਹਾ ਹੈ ਜੀ, ਬਹੁਤ ਹੀ ਜ਼ਿਆਦਾ ਡਿਮਾਂਡ ਵਿੱਚ ਹੈ, ਉਸ ਦਾ ਨਾਂ ਹੈ ਜੀ ਅਰਮਾਡਾ, ਠੀਕ ਹੈ ਜੀ। ਇਸ ਬੁੱਲ ਬਾਰੇ ਸਟੈਪ ਬਾਏ ਸਟੈਪ ਪੂਰੀ ਜਾਣਕਾਰੀ ਤੁਹਾਨੂੰ ਦਿੱਤੀ ਜਾਊਗੀ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਤੇ ਤੁਹਾਨੂੰ ਇਹ ਵੀ ਦੱਸਿਆ ਜਾਊਗਾ ਕਿ ਦੁੱਧ ਦੀ ਵੈਲਿਊ ਕਿਵੇਂ ਨਿਕਲਦੀ ਹੈ ਆਪਣੇ ਸਾਲ ਦੀ, ਕੈਲਕੂਲੇਟਰ ਤੇ ਕਰਕੇ ਦਿਖਾਇਆ ਜਾਊਗਾ ਬਕਾਇਦਾ। ਇਸ ਕਰਕੇ ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹਿਣਾ ਜੀ। ਚਲੋ ਜੀ, ਆਪਾਂ ਅੱਜ ਦਾ ਵਿਸ਼ਾ ਸ਼ੁਰੂ ਕਰਦੇ ਹਾਂ ਜੀ, ਅਰਮਾਡਾ ਬੁੱਲ ABS company ਦਾ ਜੀ। ਇਹ ਬੁੱਲ ਆ ਜੀ, ਇਸ ਦੀ ਪੈਡਿਗਰੀ ਦੇਖੋ ਪਹਿਲਾਂ ਤਾਂ ਜੀ, ਕ੍ਰਿਮਸਨ ਕ੍ਰਾਸ ਗ੍ਰੈਨਾਈਟ ਕ੍ਰਾਸ ਡੈਲਟਾ, ਠੀਕ ਹੈ ਜੀ। ਇਸ ਦਾ ਮਤਲਬ ਮੈਂ ਅੱਗੇ ਦੱਸਦਾ, ਜਿਵੇਂ ਸਾਇਰ, ਸਾਇਰ ਲਿਖਿਆ ਜੀ, ਇਸ ਦੇ ਪਿਤਾ ਦਾ ਨਾਮ ਹੁੰਦਾ ਜੀ ਸਾਇਰ। ਇਸ ਦੇ ਪਿਤਾ ਦਾ ਨਾਮ ਹੈ ਜੀ ABS ਕ੍ਰਿਮਸਨ ET। ਤੇ ਇਸ ਤੋਂ ਅੱਗੇ ਲਿਖਿਆ ਹੋਇਆ ਹੈ ਜੀ ਡੈਮ। ਡੈਮ ਹੁੰਦਾ ਜੀ ਇਸ ਦੀ ਮਾਂ ਦਾ ਨਾਮ, DESU granite 7058 ET, ਠੀਕ ਹੈ ਜੀ। ਇਸ ਤੋਂ ਅੱਗੇ ਆ ਰਿਹਾ ਜੀ MGS। MGS ਦਾ ਮਤਲਬ ਹੁੰਦਾ ਜੀ ਮਟਰਨਲ ਗ੍ਰੈਂਡ ਸਾਇਰ, ਮਤਲਬ ਕਿ ਇਸ ਦੇ ਨਾਨੇ ਦਾ ਨਾਂ, ਠੀਕ ਹੈ ਜੀ। ਇਸ ਦਾ ਨਾਂ ਹੈ ਜੀ ਪ੍ਰੋਗੀਨੈਸਿਸ ਗ੍ਰੈਨਾਈਟ ET। ਤੇ ਇਸ ਦਾ ਅੱਗੇ ਆ ਰਿਹਾ ਜੀ MGD, ਜੋ ਕਿ ਹੈ ਇਸ ਦੀ ਨਾਨੀ ਦਾ ਨਾਂ ਜੀ, maternal grand dam, MR Mogul delta 1427 ET। ਜੇ ਆਪਾਂ ਸਰਚ ਕਰੀਏ ਤਾਂ ਇਸ ਦੀ ਜਿਹੜੀ ਮਾਂ ਹੈ MR MOGUL delta 1427 ET, ਉਸ ਦਾ ਵੀ ਰਿਕਾਰਡ ਬਹੁਤ ਹੀ ਜ਼ਿਆਦਾ ਵਧੀਆ ਵਾ। ਜੇ ਤੁਸੀਂ ਚਾਹੁੰਦੇ ਹੋ ਤਾਂ ਉਸ 'ਤੇ ਵੀ ਇੱਕ ਵੀਡੀਓ ਬਣਾਈ ਜਾਵੇ, ਤਾਂ ਉਹ ਇੱਕ ਵੱਖਰਾ ਵਿਸ਼ਾ ਵਾ, ਉਸ 'ਤੇ ਵੀ ਬਣਾਈ ਜਾ ਸਕਦੀ ਹੈ ਵੀਡੀਓ, ਬਟ ਫਿਲਹਾਲ ਆਪਣਾ ਵਿਸ਼ਾ ਹੈ ਜੋ ਅਰਮਾਡਾ ਬੁੱਲ, ਆਪਾਂ ਉਸ 'ਤੇ ਹੀ ਰਹੀਏ, ਠੀਕ ਆ ਜੀ। ਇਸ ਬੁੱਲ ਦਾ ਜਿਹੜਾ ਮਿਲਕ ਰਿਕਾਰਡ ਦੀ ਗੱਲ ਕਰੀਏ ਤਾਂ ਤਕਰੀਬਨ ਜਿਹੜੀਆਂ ਇਹ ਆਪਣੇ ਇੰਪੋਰਟੈਂਟ ਬੁੱਲ ਹੁੰਦੇ ਆ ਜੀ, ਇਹਨਾਂ ਦੇ HF USA ਦੀ ਕੰਪਨੀ ਦੱਸਦੀ ਹੈ, ਇਹਨਾਂ ਦਾ ਮਿਲਕ ਦਾ ਰਿਕਾਰਡ 12,707 ਲੀਟਰ ਹੁੰਦਾ ਜੀ ਇੱਕ ਸੂਏ ਦਾ, ਠੀਕ ਹੈ ਜੀ। ਮਤਲਬ ਉਹਨੂੰ ਆਪਾਂ ਇੱਕ ਸਾਲ ਵੀ ਜਾਂ ਇੱਕ ਸੂਆ ਵੀ ਕਹਿ ਸਕਦੇ ਹਾਂ। ਤਾਂ ਜੇ ਆਪਾਂ ਉਹਨੂੰ ਡਿਵਾਈਡ ਕਰਕੇ ਦੇਖੀਏ ਜੀ 12,707 ਨੂੰ 305 ਤੇ, ਤਾਂ 41.66 ਲੀਟਰ ਜਾਂਦੀ ਇੱਕ ਦਿਨ ਦੀ ਆਪਣੀ ਔਸਤ ਬਣ ਰਹੀ ਹੈ ਜੀ ਅਰਮਾਡਾ ਬੁੱਲ ਦੀ, ਠੀਕ ਹੈ ਜੀ। ਇੰਪੋਰਟਡ ਬੁੱਲ ਆ ਇਹ ਅਰਮਾਡਾ ਦਾ। ਇਸ ਤੋਂ ਆਪਾਂ ਅੱਗੇ ਚੱਲਦੇ ਹਾਂ। ਇਸ ਨੂੰ 3 ਸਟਾਰ ਰੇਟਿੰਗ ਦਿੱਤੀ ਗਈ ਹੋਈ ਹੈ ਜੀ ਬੁੱਲ ਨੂੰ।
3 ਸਟਾਰ ਰੇਟਿੰਗ ਮਿਲੀ ਹੋਈ ਹੈ ਜੀ ਇਸ ਨੂੰ ਹੈਲਥ ਵੱਲੋਂ। ਤੇ ਜੇ ਆਪਾਂ ਇਸ ਦਾ ਵੇਖੀਏ ਬੀਟਾ ਸੀਜ਼ਨ A2 A2 ਜੀ, ਬੀਟਾ ਸੀਜ਼ਨ ਦੀ ਗੱਲ ਕਰੀਏ, ਇਸ ਦਾ ਜਿਹੜਾ ਬੀਟਾ ਸੀਜ਼ਨ ਹੈ ਉਹ A2 A2 ਆ ਰਿਹਾ ਜੀ। A2 A2 ਮਤਲਬ ਇਸ ਦਾ ਜਿਹੜਾ ਦੁੱਧ ਹੋਊਗਾ ਉਹ ਪਾਚਨ ਸ਼ਕਤੀ ਵਾਸਤੇ ਬਹੁਤ ਜ਼ਿਆਦਾ ਵਧੀਆ ਵਾ, ਮਤਲਬ ਕਿ ਜਲਦੀ ਉਹ ਪਚਾਇਆ ਜਾ ਸਕਦਾ ਵਾ। ਕੋਈ ਵੀ ਉਸ ਨੂੰ ਜਿਵੇਂ ਆਪਾਂ ਛੋਟੇ ਬੱਚਿਆਂ ਨੂੰ ਦੁੱਧ ਦੇਣਾ ਉਸ ਦਾ, ਉਹ ਦੇ ਦੇ ਸਕਦੇ ਹਾਂ ਆਪਾਂ, ਕਿਉਂਕਿ ਛੋਟੇ ਬੱਚੇ ਵੀ ਜਿਹੜੀ ਪਾਚਨ ਸ਼ਕਤੀ ਥੋੜ੍ਹੀ ਜਿਹੀ ਘੱਟ ਹੁੰਦੀ ਆ, ਉਹ ਵੀ ਇਸ ਦੁੱਧ ਨੂੰ ਜਲਦੀ ਆਸਾਨੀ ਨਾਲ ਪਚਾ ਸਕਦਾ। ਇਸ ਇੱਕ ਹੁੰਦਾ A1 A2, ਉਹ ਥੋੜ੍ਹਾ ਜਿਹਾ ਇਸ ਤੋਂ ਜ਼ਿਆਦਾ ਹੁੰਦਾ ਵੀ ਉਹ ਪਚਾਉਣਾ ਔਖਾ ਹੁੰਦਾ ਬੰਦੇ ਵਾਸਤੇ। ਇੱਕ ਹੁੰਦਾ A1 A1, ਉਹ ਬਿਲਕੁਲ ਹੀ ਨਹੀਂ ਜਲਦੀ ਹਜ਼ਮ ਆਉਂਦਾ। ਇਹ A2 A2 ਆ, ਬਹੁਤ ਜ਼ਿਆਦਾ ਵਧੀਆ ਵਾ ਮਿਲਕ ਇਸ ਦਾ। CDCB 12 2022 ਇਸ ਦਾ ਇਹ ਮਤਲਬ ਆ ਜਿਹੜਾ ਇਸ ਦਾ ਇਹ ਅੰਕੜੇ ਆਪਾਂ ਨੂੰ ਔਨਲਾਈਨ ਸ਼ੋਅ ਹੋ ਰਹੇ ਆ, ਇਹ ਇਹਨਾਂ ਨੇ ਦਸੰਬਰ 2022 ਵਿੱਚ ਆਪਾਂ ਨੂੰ ਔਨਲਾਈਨ ਸ਼ੋਅ ਕੀਤੇ ਆ। ਉਸ ਤੋਂ ਬਾਅਦ ਇਸ ਦਾ ਕੋਈ ਅੰਕੜਾ ਉਹਨਾਂ ਨੇ ਨਹੀਂ ਪਾਇਆ ਆਪਣੇ ਇਹਨਾਂ ਨੇ, ਬੁੱਲ ਵਾਲਿਆਂ ਨੇ, ਅਰਮਾਡਾ ਵਾਲਿਆਂ ਨੇ, ਅਤੇ ਇਹ ਆਪਣੇ 2022 ਦੇ ਅੰਕੜੇ ਸ਼ੋਅ ਹੋ ਰਹੇ ਆ। ਅਤੇ ਇਸ ਤੋਂ ਅੱਗੇ ਆਪਣਾ ਇਸ ਦਾ ਜੇ ਪ੍ਰਾਈਸ ਦੀ ਗੱਲ ਕਰੀਏ, ਸੈਕਸਡ SEMON ਦਾ 1800 ਰੁਪਈਆ ਪ੍ਰਾਈਸ ਹੋ ਚੁੱਕਿਆ ਹੈ ਹੁਣ, ਅਤੇ ਕਨਵੈਨਸ਼ਨਲ SEMON ਦਾ 600 ਰੁਪਈਆ ਪ੍ਰਾਈਸ ਹੈ, ਠੀਕ ਹੈ ਜੀ। ਅਤੇ TPI score check ਕਰੋ ਇਸ ਦਾ ਜੀ, 2696 ਇਸ ਦਾ TPI score ਹੈ, ਠੀਕ ਹੈ ਜੀ। ਹੁਣ ਮਿਲਕ ਦੇਖੋ ਜੀ, ਮਿਲਕ ਪਲੱਸ 441 ਲਿਖਿਆ ਹੋਇਆ ਇਹਨਾਂ ਦਾ LBS, ਅਤੇ ਉਦੋਂ ਅੱਗੇ ਲਿਖਿਆ ਹੋਇਆ 82% REL, ਠੀਕ ਹੈ ਜੀ। ਹੁਣ ਇਸ ਨੂੰ ਦੇਖੋ, ਧਿਆਨ ਨਾਲ ਸਮਝੋ। ਕਈ ਆਪਣੇ ਕਿਸਾਨ ਮੇਨ ਚਾਰਟ ਖੋਲ੍ਹ ਲੈਂਦੇ ਆ, ਉਹ ਵੇਖ ਲੈਂਦਾ ਵੀ ਇਹ ਬੁੱਲ ਦਾ ਇਹ ਨਾਂ, ਇਸ ਦਾ ਇਹ ਰਿਕਾਰਡ ਆ, ਬਟ ਉਹਨਾਂ ਨੂੰ ਐਂ ਨਹੀਂ ਪਤਾ ਲੱਗਦਾ ਵੀ ਇਹ ਮਿਲਕ LBS ਵੀ ਇਹ ਪਲੱਸ 441 ਲਿਖਿਆ, ਇਸ ਦਾ ਕੀ ਮਤਲਬ ਆ। ਇੱਥੇ ਆਪਣੇ ਕਈ ਜਿਵੇਂ ਆਮ ਇਨਸਾਨ ਜੱਟ ਸੌਦਾ ਹੁੰਦਾ, ਉਹਨਾਂ ਨੂੰ ਨਹੀਂ ਪਤਾ ਲੱਗਦਾ ਗਾ। ਤੁਹਾਨੂੰ ਮੈਂ ਸਮਝਾਉਂਦਾ, ਇਹਦਾ ਜਿਹੜਾ 82% REL ਲਿਖਿਆ, ਇਸ ਦਾ ਮਤਲਬ ਹੁੰਦਾ ਰਿਲਾਇਬਿਲਟੀ, ਵੀ ਆਪਾਂ 82 ਜਿਹੜੇ ਆਪਾਂ ਨੂੰ ਇਹ ਅੰਕੜੇ ਦੱਸੇ ਹੋਏ ਆ ਇਹਨਾਂ ਨੇ ਚਾਰਟ ਵਿੱਚ, ਇਹਨਾਂ ਅੰਕੜਿਆਂ ਦਾ ਆਪਾਂ 82% ਭਰੋਸਾ ਕਰ ਸਕਦੇ ਹਾਂ। ਇਹ 82% ਭਰੋਸੇਯੋਗ ਹੁੰਦੇ ਆ ਇਹ ਅੰਕੜੇ। ਅਤੇ ਇਸ ਦਾ ਪਲੱਸ 441 ਲਿਖਿਆ ਹੋਇਆ LBS, ਇਸ ਨੂੰ ਆਪਾਂ ਕਿਲੋਗ੍ਰਾਮ ਵਿੱਚ ਕਨਵਰਟ ਕਰ ਲੈਣਾ, ਠੀਕ ਹੈ ਜੀ। ਤਾਂ ਇਹ ਤਕਰੀਬਨ 200 ਕਿਲੋ ਬਣ ਜਾਊਗਾ। 441 LBS ਦਾ 200 ਕਿਲੋ ਬਣ ਜਾਊਗਾ। ਤਾਂ ਜਿਹੜਾ ਆਪਣਾ ਇਸ ਦਾ ਦੁੱਧ ਦਾ ਮਿਲਕ ਦਾ ਰਿਕਾਰਡ ਹੈ 12,707, ਉਸ ਵਿੱਚ 202 ਕਿਲੋ ਆਪਾਂ ਜੋੜ ਦੇਣਾ ਵਾ, ਠੀਕ ਹੈ ਜੀ। ਪਲੱਸ ਕਰਤਾ ਤਾਂ ਉਹ ਬਣ ਜਾਊ ਆਪਣਾ 12,907, ਠੀਕ ਆ। ਅਤੇ ਉਹ ਆਪਣਾ ਜਿਹੜਾ ਇਸ ਦਾ ਅੱਗੇ ਬੁੱਲ ਦੀ ਵੱਛੀ ਆਊਗੀ, ਉਸ ਦਾ ਮਿਲਕ ਦਾ ਰਿਕਾਰਡ ਵੱਧ ਕੇ 200 ਲੀਟਰ ਜ਼ਿਆਦਾ ਹੋਊਗਾ ਜੀ, ਇੱਕ ਸਾਲ ਦਾ, ਇੱਕ ਸੂਏ ਦਾ, ਠੀਕ ਹੈ ਜੀ। ਇਹ ਇਸ ਦਾ ਮਤਲਬ ਇਹ ਹੁੰਦਾ, ਇਹ ਤੁਹਾਨੂੰ ਮੈਂ ਕੈਲਕੂਲੇਟਰ 'ਤੇ ਵੀ ਕਰਕੇ ਦੱਸੂੰਗਾ, ਵੀਡੀਓ ਵਿੱਚ ਸ਼ੋਅ ਕਰ ਦਾਂਗੇ ਜੀ। ਉਸ ਤੋਂ ਅੱਗੇ ਆ ਜਾਂਦੀ ਹੈ ਜੀ ਫੈਟ ਪਲੱਸ 73, ਇਹ ਵੀ LBS ਵਿੱਚ ਹੀ ਦੱਸੀ ਹੋਈ ਆ। ਇਸ ਨੂੰ ਵੀ ਆਪਾਂ ਕਨਵਰਟ ਕਰ ਲਾਂਗੇ ਕਿਲੋਗ੍ਰਾਮ ਵਿੱਚ।
ਤਾਂ ਇਹ ਤਕਰੀਬਨ 33 ਕਿਲੋ ਆ ਜੂਗੀ ਜੀ। ਇਸ ਦਾ ਮਤਲਬ ਇਹ ਹੈ ਕਿ ਜਿਹੜੀ ਇਹਦੀ ਅੱਗੇ ਧੀ ਹੋਊਗੀ, ਉਹਦੀ ਜਿਹੜੀ ਚਰਬੀ ਆ, ਉਹ ਆਪਦੀ ਮਾਂ ਨਾਲੋਂ 33 ਪਾਉਂਡ, 33 ਆਪਣੇ 33 ਕਿਲੋ ਜ਼ਿਆਦਾ ਭਾਰੀ ਹੋਊਗੀ ਜੀ ਵਜਨ ਵਿੱਚ, ਠੀਕ ਹੈ ਜੀ। ਅਤੇ ਉਸ ਦਾ ਜਿਹੜਾ ਦੁੱਧ ਹੋਊਗਾ ਜੀ, ਉਸ ਦੀ ਫੈਟ ਵੀ ਜ਼ਿਆਦਾ ਆਊਗੀ ਆਪਾਂ ਨੂੰ ਅਤੇ ਇਹ ਬਹੁਤ ਹੀ ਜ਼ਿਆਦਾ ਵਧੀਆ ਮੰਨਿਆ ਜਾਂਦਾ ਹੈ। 33, ਜਿਵੇਂ 33 ਕਿਲੋ ਚਰਬੀ ਆ ਰਹੀ ਹੈ, ਬਹੁਤ ਜ਼ਿਆਦਾ ਵਧੀਆ ਮੰਨਿਆ ਜਾਂਦਾ, ਕਿਉਂਕਿ ਇਸ ਵਿੱਚ ਆਪਾਂ ਨੂੰ ਜਿਹੜਾ ਆਪਾਂ ਨੂੰ ਦੁੱਧ ਮਿਲੂਗਾ, ਉਹਦੇ ਵਿੱਚ ਆਪਾਂ ਨੂੰ ਮੱਖਣੀ ਜਾਂ ਜਿਹੜਾ ਦਹੀਂ ਬਣੂਗਾ, ਉਹ ਪੂਰਾ ਗਾੜ੍ਹਾ ਬਣੂਗਾ ਜੀ। ਇਹਦਾ ਇਹ ਮਤਲਬ ਹੁੰਦਾ ਵੀ ਇਹ ਫੈਟ 33% ਜ਼ਿਆਦਾ ਆ ਰਹੀ ਹੈ ਜੀ ਇਸ ਦੀ ਆਪਣੀ ਮਾਂ ਨਾਲੋਂ। ਇਸ ਤੋਂ ਅੱਗੇ ਆ ਰਿਹਾ ਹੈ ਪ੍ਰੋਡਕਟਿਵ ਲਾਈਫ 5.3। ਇਸ 'ਤੇ ਵੀ ਆਪਾਂ 77% ਭਰੋਸਾ ਕਰ ਸਕਦੇ ਹਾਂ। ਇਸ ਦਾ ਮਤਲਬ ਇਹ ਹੈ, ਜਦੋਂ ਪਸ਼ੂ ਆਪਣਾ ਨਵਾਂ ਦੁੱਧ ਹੋ ਗਿਆ ਤਾਂ ਉਹ 5 ਮਹੀਨੇ ਦੁੱਧ ਪੂਰਾ ਪੀਕ 'ਤੇ ਰੱਖੂਗਾ ਜਿੰਨਾ ਉਹਦਾ ਦੁੱਧ ਦੇ ਰਿਹਾ ਹੈ, ਅਤੇ ਉਸ ਤੋਂ ਬਾਅਦ ਹੌਲੀ ਹੌਲੀ ਘਟਣਾ ਸ਼ੁਰੂ ਕਰੂਗਾ। ਡਾਟਰ ਪ੍ਰੈਗਨੈਂਸੀ ਰੇਟ DPR, ਇਸ ਦਾ ਮਤਲਬ ਇਹ ਹੈ ਕਿ ਜਿਹੜੀ ਇਸ ਦੀ ਅੱਗੇ ਵੱਛੀ ਹੋਊਗੀ, ਉਸ ਦੀ ਜਿਹੜੀ ਆਪਣਾ ਉਹਦਾ SEMON ਆਪਾਂ ਉਹਦੇ ਭਰਦੇ ਹਾਂ ਤਾਂ ਉਹਨੂੰ ਰਿਸੀਵ ਕਰਨ ਦੀ ਸਮਰੱਥਾ ਕਿੰਨੀ ਹੁੰਦੀ ਆ। ਇਹ ਮਾਈਨਸ ਵਿੱਚ ਨਹੀਂ ਹੋਣਾ ਚਾਹੀਦਾ ਜ਼ਿਆਦਾ, 0.2 ਆ ਮਾਈਨਸ ਵਿੱਚ, ਇੰਨਾ ਕੁ ਚੱਲ ਜਾਂਦਾ। -1, -1.5 ਤੱਕ ਨਹੀਂ ਜਾਣਾ ਚਾਹੀਦਾ। ਯਾਨੀ ਪਲੱਸ ਵਿੱਚ ਹੋਵੇ ਤਾਂ ਬਹੁਤ ਜ਼ਿਆਦਾ ਵਧੀਆ, ਬਟ ਮਾਈਨਸ ਵਿੱਚ ਵੀ ਜ਼ਿਆਦਾ ਨਹੀਂ ਹੋਣਾ ਚਾਹੀਦਾ। ਇਸ ਤੋਂ ਅੱਗੇ ਆ ਜਾਂਦਾ ਸੋਮੈਟਿਕ ਸੈੱਲ ਸਕੋਰ, ਜਿਸ ਨੂੰ ਆਪਾਂ SCS ਕਹਿ ਦਿੰਦੇ ਹਾਂ। ਇਸ ਦਾ ਮਤਲਬ ਇਹ ਹੁੰਦਾ ਜੀ, ਇਹ ਜਿੰਨਾ ਜ਼ਿਆਦਾ ਹੋਊਗਾ, ਓਨਾ ਪਸ਼ੂ ਨੂੰ ਮਸਟੈਟਸ ਹੋਣ ਦੇ ਜ਼ਿਆਦਾ ਕਾਰਨ ਬਣਨਗੇ, ਠੀਕ ਹੈ ਜੀ। ਇਹ ਘੱਟ ਤੋਂ ਘੱਟ ਹੋਣਾ ਚਾਹੀਦਾ 2.76 ਆ, ਇਹ ਤਕਰੀਬਨ 2 ਦੇ ਇਰਦ ਗਿਰਦ ਹੋਣਾ ਚਾਹੀਦਾ, ਥੋੜ੍ਹਾ ਕੁ ਜ਼ਿਆਦਾ ਇਸ ਦਾ, ਪਰ 3 ਤੋਂ ਨਹੀਂ ਟੱਪਣ ਦੇਣਾ ਚਾਹੀਦਾ, ਠੀਕ ਹੈ ਜੀ। Heifer conception rate HCR plus 1.2 ਹੈ ਇਸ ਦਾ। ਇਸ ਦਾ ਮਤਲਬ ਇਹ ਹੁੰਦਾ ਜਿਹੜੀ ਆਪਣੀ ਪਲੂਣ ਵਹਿੜ ਹੋਊਗੀ, ਜਿਵੇਂ ਆਪਣੇ ਕੁਆਰੀ ਕਹਿ ਦਿੰਦੇ ਆਪਾਂ ਪਹਿਲਣ ਸੂਏ ਜਿਹਨੇ ਸੂਣਾ ਵਾ, ਉਸ ਵਾਸਤੇ ਇਹ ਬਹੁਤ ਜ਼ਿਆਦਾ ਵਧੀਆ ਮੰਨਿਆ ਜਾਂਦਾ ਵਾ HCR plus 1.2। ਜੇ ਇਹ 0 ਹੁੰਦਾ ਜਾਂ ਇਹ ਤੋਂ ਘੱਟ ਹੁੰਦਾ ਤਾਂ ਉਹ ਇੰਨਾ ਵਧੀਆ ਨਹੀਂ ਹੁੰਦਾ। ਇੱਕ ਕਨਸੈਪਸ਼ਨ ਰੇਟ ਹੁੰਦੀ ਹੈ ਪੂਰੀ। ਇਸ ਦਾ ਮਤਲਬ ਇਹ ਹੁੰਦਾ ਜੀ ਬਈ ਉਸ ਵਿੱਚ ਕਿੰਨੀ ਸਮਰੱਥਾ ਦੇ ਚਾਂਸ ਵੱਧ ਜਾਂਦੇ ਆ SEMON ਨੂੰ ਰਿਸੀਵ ਕਰਨ ਦੇ, ਇਸ ਦਾ ਇਹ ਮਤਲਬ ਹੁੰਦਾ ਵਾ ਜੀ। ਇਹ ਜਿਹੜੇ ਆਪਣੇ ਪਹਿਲਣ ਸੂਆ, ਜਿਹਨਾਂ ਨੇ ਗਾਵਾਂ ਨੇ ਸੂਣਾ ਹੁੰਦਾ ਵਾ, ਪਹਿਲਣ ਪਲੂਣ ਕਹਿ ਦਿੰਦੇ ਆਪਾਂ ਉਹਨਾਂ ਨੂੰ, ਉਹਨਾਂ ਵਾਸਤੇ ਬਹੁਤ ਵਧੀਆ ਇਹ 1.2, ਮਤਲਬ ਕਿ ਉਸਦੇ ਗਰਭ ਧਾਰਨ ਦੀ ਜਿਹੜੀ ਸੰਭਾਵਨਾ ਵਾ, ਉਹ 1.2 ਜ਼ਿਆਦਾ ਵੱਧ ਜਾਂਦੀ ਆ ਕਿ ਉਹ ਰਿਸੀਵ ਕਰੂਗੀ, ਰਿਪੀਟ ਦੁਬਾਰੇ ਨਹੀਂ ਮਾਰੂਗੀ ਜੀ, ਠੀਕ ਆ ਜੀ। CCR ਦਾ ਮਤਲਬ ਇਹ ਹੁੰਦਾ ਜੀ, ਇਸ ਦਾ CCR ਆਪਣਾ ਆ ਰਿਹਾ ਵਾ 0.7 ਪਲੱਸ ਵਿੱਚ। ਇਸ ਦਾ ਇਹ ਮਤਲਬ ਹੁੰਦਾ ਵਾ ਜੀ, ਜਿਹੜੀ ਆਪਣੀ ਇਹ ਗਾਂ ਜਿਹੜੀ ਆਪਣੀ ਵੱਛੀ ਆ, ਉਸ ਦੀ ਪੂਰੀ ਉਮਰ ਬੁੱਲ ਦੀ ਜਿਹੜੀ SEMON ਨਾਲ ਗਰਭ ਧਾਰਨ ਹੋਣ ਦੀ ਜਿਹੜੀ ਸਮਰੱਥਾ, ਉਹ ਆਪਣੀ ਕਿੰਨੀ ਸਫਲਤਾ ਦਿੰਦੀ ਹੈ ਜੀ। ਇਹ ਕਿੰਨੇ ਪਰਸੈਂਟ ਆਪਾਂ ਨੂੰ ਦੱਸ ਰਹੀ ਹੈ ਕਿ ਕਿੰਨੇ ਚਾਂਸ ਹੁੰਦੇ ਆ ਜੀ ਉਸਦੇ ਗਰਭ ਧਾਰਨ ਨੂੰ ਰਹਿਣ ਦੇ ਸਾਰੀ ਉਮਰ ਵਾਸਤੇ, ਠੀਕ ਹੈ ਜੀ। ਜੇ ਇਹ ਪਲੱਸ 2.0 ਹੋਵੇ ਤਾਂ 2% ਵਧੇਰੀ ਸੰਭਾਵਨਾ, ਜੋ ਕਿ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ ਗਰਭ ਧਾਰਨ ਦੇ ਲੱਛਣਾਂ ਵਾਸਤੇ। ਜੇ ਇਹ 0.0 ਹੋਵੇ ਤਾਂ ਜੀ ਇਸ ਨੂੰ ਠੀਕ ਠਾਕ ਮੰਨਿਆ ਜਾਂਦਾ ਹੈ। ਜੇ ਇਹ ਮਾਈਨਸ ਵਿੱਚ ਹੋਵੇ ਤਾਂ ਬਹੁਤ ਹੀ ਘੱਟ ਚਾਂਸ, ਜਿਵੇਂ ਜਿਵੇਂ ਉਮਰ ਵੱਧਦੀ ਹੈ ਪਸ਼ੂ ਦੀ, ਉਵੇਂ ਉਵੇਂ ਚਾਂਸ ਉਸਦੇ ਰਿਸੀਵ ਕਰਨ ਦੇ ਘਟਦੇ ਰਹਿੰਦੇ ਆ। ਤਾਂ ਇਸ ਦਾ 0.7 ਹੈ, ਬਹੁਤ ਹੀ ਵਧੀਆ ਹੈ। ਮਤਲਬ ਕਿ ਜੇ ਆਪਣੇ ਇਹ 4, 5, 6 ਸੂਏ ਤੱਕ ਵੀ ਆਪਾਂ ਲਵਾਂਗੇ ਤਾਂ ਇਹ ਰਿਪੀਟ ਘੱਟ ਤੋਂ ਘੱਟ ਮਾਰੂਗੀ ਇਸ ਬੁੱਲ ਦੀਆਂ ਵੱਛੀਆਂ। ਇਸ ਦਾ ਇਹ ਮਤਲਬ ਹੁੰਦਾ ਹੈ ਜੀ। ਇਸ ਤੋਂ ਅੱਗੇ ਆ ਗਿਆ ਜੀ CSE, ਜਿਸ ਦਾ ਮਤਲਬ ਹੈ ਸਾਇਰ ਕਾਲਵਿੰਗ ਈਸ 2.4। ਇਸ ਦਾ ਇਹ ਮਤਲਬ ਹੁੰਦਾ ਕਿ ਜਦੋਂ ਇਹ ਆਪਣੀ ਜਿਹੜੀ ਵੱਛੀ ਨੇ ਸੂਣਾ ਵਾ, ਇਹ ਆਪਣਾ ਘੱਟ ਤੋਂ ਘੱਟ ਹੋਣਾ ਚਾਹੀਦਾ ਵਾ ਜੀ 2 ਦੇ ਇਰਦ ਗਿਰਦ। ਸੂਣ ਵੇਲੇ ਪਸ਼ੂ ਕਿੰਨਾ ਕੁ ਸੌਖਾ ਸੂ ਪੈਂਦਾ ਵਾ। ਜੇ ਇਹ ਜ਼ਿਆਦਾ ਹੋਵੇ, 3 ਹੋਵੇ ਜਾਂ 3 ਤੋਂ ਪਲੱਸ ਹੋਵੇ, ਤਾਂ ਸੂਣ ਮੌਕੇ ਪਸ਼ੂ ਨੂੰ ਬਹੁਤ ਹੀ ਪਰੇਸ਼ਾਨੀਆਂ ਆਉਂਦੀਆਂ ਵਾ। ਤਾਂ ਇਸ ਦਾ 2.4 ਹੈ, ਮਤਲਬ ਕਿ ਆਸਾਨੀ ਨਾਲ ਪਸ਼ੂ ਬੱਚੇ ਨੂੰ ਜਨਮ ਦੇ ਸਕਦਾ ਵਾ ਜੀ। ਇਸ ਤੋਂ ਅੱਗੇ ਆ ਗਿਆ ਜੀ DCE, ਜਿਸ ਦਾ ਕਿ ਮਤਲਬ ਹੈ ਡਾਟਰ ਕਾਲਵਿੰਗ ਈਸ। ਇਹਦਾ ਮਤਲਬ ਇਹ ਹੈ ਜੀ, ਇਸ ਬੁੱਲ ਦੀਆਂ ਜਿਹੜੀਆਂ ਧੀਆਂ ਪੁੱਤਰੀਆਂ ਜਦੋਂ ਉਹ ਖੁਦ ਮਾਂ ਬਣਨਗੀਆਂ, ਠੀਕ ਹੈ ਜੀ, ਜਦੋਂ ਉਹ ਖੁਦ ਮਾਂ ਬਣਨਗੀਆਂ ਤਾਂ ਉਹਨਾਂ ਲਈ ਬੱਚਾ ਦੇਣਾ, ਜਿਹੜੀਆਂ ਅੱਗੇ ਜਿਹੜੀਆਂ ਵੱਛੀਆਂ ਹੋਣਗੀਆਂ, ਉਹ ਕਿੰਨਾ ਆਸਾਨ ਜਾਂ ਔਖਾ ਹੈ, ਠੀਕ ਹੈ ਜੀ। 2.5 ਡਿਫੀਕਲਟ, ਇਸ ਦਾ ਮਤਲਬ ਹੈ ਥੋੜ੍ਹਾ ਜਿਹਾ ਕਿਤੇ ਕਿਤੇ ਔਖਾ ਪਸ਼ੂ ਹੋ ਸਕਦਾ ਵਾ। 2.5 ਮਤਲਬ ਕਿ ਜਿਹੜੇ ਇਸ ਬੁੱਲ ਦੀਆਂ ਵੱਛੀਆਂ ਅਤੇ ਉਸ ਤੋਂ ਅੱਗੇ ਜਿਹੜੀਆਂ ਵੱਛੀਆਂ ਹੋਣਗੀਆਂ ਜੀ। ਜੇ ਆਪਾਂ ਇਹ ਘੱਟ ਤੋਂ ਘੱਟ ਹੋਵੇ ਤਾਂ ਬਹੁਤ ਜ਼ਿਆਦਾ ਵਧੀਆ। 1.5 ਬਹੁਤ ਆਸਾਨੀ ਨਾਲ ਪਸ਼ੂ ਆਪਣਾ ਬੱਚੇ ਨੂੰ ਜਨਮ ਦੇ ਦਿੰਦਾ ਵਾ। ਆਪਣਾ ਹੈਗਾ 2.5, 2 ਤੋਂ ਲੈ ਕੇ 2.9 ਤੱਕ ਠੀਕ ਠਾਕ ਮੰਨਿਆ ਜਾਂਦਾ, ਮਤਲਬ ਕਿ ਠੀਕ ਆ, ਕਦੇ ਕਦੇ ਔਖਾ ਪਸ਼ੂ ਹੋ ਸਕਦਾ। ਜੇ ਆਪਾਂ 3 ਤੋਂ ਉੱਪਰ ਚਲਾ ਜਾਂਦਾ ਤਾਂ ਪਸ਼ੂ ਬਹੁਤ ਹੀ ਔਖਾ ਹੋ ਸਕਦਾ ਜੀ, ਔਖਾ ਕੈਲਵ ਹੋਣ ਦੀ ਸੰਭਾਵਨਾ ਵੱਧ ਹੈ, ਠੀਕ ਹੈ ਜੀ। ਅਤੇ ਉਸ ਦੀ ਜ਼ਿਆਦਾ ਨਜ਼ਰ ਰੱਖਣ ਦੀ ਲੋੜ ਪੈਂਦੀ ਹੈ ਜੀ ਆਪਾਂ ਨੂੰ, ਜੇ ਇਹ 3 ਤੋਂ ਜ਼ਿਆਦਾ ਟੱਪਦਾ ਵਾ ਤਾਂ ਪਸ਼ੂ ਦੀ। ਇਸ ਤੋਂ ਅੱਗੇ ਆ ਜਾਂਦਾ ਹੈ ਜੀ ਇਸਦਾ SSB, ਜੋ ਕਿ 5.8 ਹੈ। ਇਸ ਦਾ ਮਤਲਬ ਜੀ ਧਿਆਨ ਨਾਲ ਸਮਝੋ, ਬਹੁਤ ਹੀ ਆਪਣੇ ਚਾਰਟ ਵਿੱਚ ਬਹੁਤ ਕੁਝ ਲਿਖਿਆ ਹੁੰਦਾ, ਹਰ ਇੱਕ ਬੰਦਾ ਨਹੀਂ ਦੱਸਦਾ, ਪਰ ਆਪਾਂ ਤੁਹਾਨੂੰ ਇਕੱਲਾ ਇਕੱਲਾ ਪੁਆਇੰਟ ਦੱਸ ਰਹੇ ਹਾਂ। SSB ਦਾ ਮਤਲਬ ਇਹ ਹੋ ਗਿਆ ਜੀ ਸਾਇਰ ਸਟਿਲ ਬਰਥ ਰੇਟ, ਠੀਕ ਹੈ ਜੀ। ਇਹ ਦਰਸਾਉਂਦਾ ਕਿ ਬੁੱਲ ਦੀ SEMON ਨਾਲ ਜਿੰਨੇ ਵੀ ਬੱਚਿਆਂ ਦਾ ਜਨਮ ਹੋਇਆ, ਉਸ ਦੇ ਕਿੰਨੇ ਪਰਸੈਂਟ ਬੱਚੇ ਬਚੇ ਆ ਅਤੇ ਕਿੰਨੇ ਪਰਸੈਂਟ ਬੱਚੇ ਮਰੇ ਆ। ਮਤਲਬ ਕਿ ਜੇ ਉਹ 100 ਬੱਚੇ ਉਸ ਦੇ SEMON ਨਾਲ ਜਨਮ ਲੈ ਰਹੇ ਆ ਤਾਂ ਉਸ ਵਿੱਚੋਂ 5 ਤੋਂ 6 ਬੱਚੇ ਉਸਦੇ ਮਰ ਰਹੇ ਆ। ਮਤਲਬ ਕਿ 94 ਬੱਚੇ ਜਿਉਂਦੇ ਰਹਿ ਰਹੇ ਆ ਅਤੇ 6 ਬੱਚੇ ਤਕਰੀਬਨ, 6 ਮੰਨ ਕੇ ਚਲੋ 5.8 ਆ, 6 ਬੱਚੇ ਮਰ ਰਹੇ ਆ 100 ਵਿੱਚੋਂ।
ਜਾਂ ਤਾਂ ਉਹ ਜਨਮ ਮੌਕੇ ਹੀ ਮਰੇ ਹੋਣਗੇ ਜਾਂ 48 ਘੰਟੇ ਦੇ ਅੰਦਰ ਅੰਦਰ ਉਹ ਮਰ ਜਾਂਦੇ ਨੇ, ਠੀਕ ਹੈ ਜੀ। ਇਹ 5 ਤੋਂ ਜੇ ਘੱਟ ਹੋਵੇ ਤਾਂ ਬਹੁਤ ਚੰਗਾ ਚੰਗਾ ਮੰਨਿਆ ਜਾਂਦਾ ਵਾ, 5 ਤੋਂ 7 ਤੱਕ ਠੀਕ ਠਾਕ ਮੰਨਿਆ ਜਾਂਦਾ ਵਾ, ਥੋੜ੍ਹਾ ਰਿਸਕ ਹੁੰਦਾ ਇਹਦੇ ਵਿੱਚ। ਪਰ ਜੇ ਇਹ 7 ਤੋਂ ਟੱਪਦਾ ਵਾ ਤਾਂ ਜੀ ਉਸ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਆ ਬੁੱਲ ਦੇ ਬੱਚਾ ਮਰਨ ਦੇ। ਜੇ ਹੁਣ ਆਪਾਂ ਟੀਕਾ ਵੀ ਮਹਿੰਗਾ ਧਰਾ ਲਿਆ, ਵੱਛੀ ਵੀ ਆ ਗਈ, ਜੇ ਬੱਚਾ ਹੀ ਨਾ ਰਿਹਾ ਫਿਰ ਆਪਾਂ ਨੂੰ ਉਹਦਾ ਕੋਈ ਲਾਭ ਵੀ ਨਹੀਂ ਹੋਣਾ, ਠੀਕ ਹੈ ਜੀ। ਇਸ ਕਰਕੇ ਇਹ ਚੀਜ਼ ਦਾ ਜ਼ਰੂਰ ਖਿਆਲ ਰੱਖਿਆ ਕਰੋ। SSB 5.8 ਯਾਨੀ 6 ਤੋਂ ਟੱਪਣ ਨਾ ਦਿਓ, 5 ਤੋਂ ਥੱਲੇ ਥੱਲੇ ਹੈਗਾ ਤਾਂ ਬਹੁਤ ਹੀ ਵਧੀਆ ਵਾ। ਔਨਲਾਈਨ ਸਰਚ ਜ਼ਰੂਰ ਮਾਰਿਆ ਕਰੋ ਜਾ ਕੇ ਇਸ ਵਿੱਚ। ਇਸ ਤੋਂ ਅੱਗੇ ਆ ਜਾਂਦਾ ਜੀ DSB, ਜੋ ਕਿ ਹੈ 4.2 ਇਸ ਦਾ। ਇਸ ਦਾ ਮਤਲਬ ਹੈ ਡਾਟਰ ਸਟਿਲ ਬਰਥ ਰੇਟ, ਮਤਲਬ ਕਿ ਜਦੋਂ ਇਸ ਬੁੱਲ ਦੀਆਂ ਵੱਛੀਆਂ ਜਦੋਂ ਖੁਦ ਅੱਗੇ ਮਾਂ ਬਣਨਗੀਆਂ ਤਾਂ ਉਸ ਵਿੱਚੋਂ ਕਿੰਨੇ ਪਰਸੈਂਟ ਬੱਚੇ ਮਰੇ ਹੋਏ ਪੈਦਾ ਹੋਣਗੇ, ਠੀਕ ਹੈ ਜੀ। ਇਸ ਵਿੱਚੋਂ ਜੇ ਆਪਾਂ ਉਹ 100 ਨੂੰ ਜਨਮ ਦੇ ਰਹੀ ਹੈ ਤਾਂ ਉਸ ਵਿੱਚੋਂ ਲਗਭਗ 4 ਤੋਂ 5 ਬੱਚੇ ਮਰੇ ਹੋਏ ਮਿਲਣਗੇ, ਜਾਂ ਜਨਮ ਮੌਕੇ ਹੀ ਮਰੇ ਮਿਲਣਗੇ ਜਾਂ 48 ਘੰਟੇ ਦੇ ਅੰਦਰ ਅੰਦਰ ਉਹ ਮਰ ਜਾਣਗੇ। ਇਹ 4 ਤੋਂ ਜੇ ਘੱਟ ਹੈ ਤਾਂ ਬਹੁਤ ਚੰਗਾ ਹੈ, ਮਤਲਬ ਕਿ ਜੋਖਮ ਆਪਾਂ ਨੂੰ ਘੱਟ ਆ, ਘੱਟ ਰਿਸਕ ਆ। ਜੇ ਇਹ 4 ਤੋਂ 6 ਦੇ ਵਿੱਚ ਟੱਪਦਾ ਵਾ ਤਾਂ ਉਸ ਵਿੱਚ ਆਪਾਂ ਨੂੰ ਜ਼ਿਆਦਾ ਜੋਖਮ, ਜ਼ਿਆਦਾ ਰਿਸਕ ਹੁੰਦਾ ਵਾ ਬੱਚਿਆਂ ਦੇ ਮਰਨ ਦਾ। ਇਸ ਗੱਲ ਦੀ ਵੀ ਗੌਰ ਕਰਿਆ ਕਰੋ। DSB ਜੋ ਕਿ ਹੈ ਇਸ ਦਾ 4.2। ਇਸ ਤੋਂ ਅੱਗੇ ਆਪਾਂ ਜੇ ਇਸ ਦੇ ਸਟਰਕਚਰ ਦੀ ਗੱਲ ਕਰੀਏ, ਸਟਰਕਚਰ ਇਸ ਦਾ ਟੋਲ ਹੈ, ਲੰਬਾਈ ਹੈ, ਸਟਰੋਂਗ ਹੈ, SG strong, ਮਤਲਬ ਕਿ ਇਹ ਸਰੀਰਕ ਪੱਖੋਂ ਸਟਰੋਂਗ ਹੈ, ਠੀਕ ਆ ਜੀ। ਜੇ ਆਪਾਂ ਇਸ ਦੇ ਅਡਰ ਦੀ ਗੱਲ ਕਰੀਏ ਤਾਂ ਅਡਰ ਇਸ ਦਾ ਗੋਲ ਹੈ ਗੋਲਾਈ ਵਿੱਚ ਅੱਗੋਂ ਤੇ ਡੀਪ ਹੈ ਅੰਦਰ ਨੂੰ ਡੂੰਘਾ, ਚੌੜਾਈ ਵਿੱਚ ਪੂਰਾ ਵਧੀਆ, ਮਤਲਬ ਕਿ ਫਿਕਸ ਚੱਡੇ ਦੀ ਗਾਂ ਇਸ ਦੀ ਹੋਊਗੀ, ਠੀਕ ਹੈ ਜੀ। ਲੱਤਾਂ ਦਾ ਇਹ ਬਿਲਕੁਲ ਬਹੁਤ ਸਟਰੋਂਗ ਬੁੱਲ ਹੈ। ਕੱਲਾ ਕੱਲਾ ਅੰਕੜਾ ਆਪਾਂ ਤੁਹਾਨੂੰ ਇਸ ਦਾ ਦੱਸ ਚੁੱਕੇ ਹਾਂ। ਤੇ ਆਪਾਂ ਇਸ ਦਾ ਜਿਹੜਾ ਮੇਨ ਚਾਰਟ ਹੁੰਦਾ ਵਾ ABS ਵਾਲਿਆਂ ਦਾ, ST genetic ਦਾ, ਅਰਮਾਡਾ ਦਾ, ਉਹ ਵੀ ਆਪਾਂ ਸ਼ੋਅ ਕਰ ਦਿਆਂਗੇ। ਉਸ ਦੇ ਵਿੱਚ ਪੂਰੀ ਕੱਲੀ ਕੱਲੀ ਡਿਟੇਲ ਹੋਰ ਵੀ ਪਈ ਹੋਊਗੀ, ਉਹ ਤੁਸੀਂ ਚੈੱਕ ਕਰ ਸਕਦੇ ਜਾ ਕੇ। ਮਸਟੈਟਸ ਇਸ ਨੂੰ 1.8 ਹੀ ਆ ਰਿਹਾ ਪਲੱਸ, ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਹੈ, ਬਹੁਤ ਘੱਟ ਹੈ। ਤੇ ਲਿਵਾਬਿਲਟੀ ਦੇਖੋ ਜੀ, ਲਿਵਾਬਿਲਟੀ ਪਲੱਸ 2.8 ਹੈ ਇਸ ਬੁੱਲ ਦੀ। ਜਿਵੇਂ ਕਿ ਮੈਂ ਤੁਹਾਨੂੰ ਬਾਕੀ ਸਾਰਾ ਕੁਝ ਦੱਸ ਚੁੱਕਿਆ ਹਾਂ, ਮੇਨ ਚਾਰਟ ਲਗਾ ਦਿੱਤਾ ਹੈ ਆਪਾਂ, ਇਸ ਦੇ ਵਿੱਚ ਤੁਸੀਂ ਦੇਖ ਲਿਓ। TPI score 2821 ਹੈ ਤੇ ਇਸ ਬੁੱਲ ਦਾ ਜਿਹੜਾ ਆਪਾਂ ਨੂੰ SEMON ਹੈ ਉਹ 1800 ਰੁਪਈਏ ਪ੍ਰਤੀ ਸਟੋਕ ਮਿਲ ਰਿਹਾ ਹੈ। ਬਹੁਤ ਜ਼ਿਆਦਾ ਵਧੀਆ ਇਸ ਬੁੱਲ ਦਾ ਰਿਕਾਰਡ ਹੈ। ਅੱਜ ਦੀ ਤਰੀਕ ਵਿੱਚ ਟੌਪ 'ਤੇ ਬੁੱਲ ਚੱਲ ਰਿਹਾ ਹੈ ਅਰਮਾਡਾ। ਜੇ ਕਿਸੇ ਵੀ ਵੀਰ ਭਰਾ ਨੂੰ ਕੋਈ ਵੀ ਬੁੱਲ ਦੀ ਜਾਣਕਾਰੀ ਲੈਣੀ ਹੋਵੇ ਜਾਂ ਲੈਣੀ ਚਾਹੁੰਦਾ ਵਾ ਤਾਂ ਉਹ ਆਪਾਂ ਨੂੰ ਕਮੈਂਟ ਕਰਕੇ ਦੱਸ ਸਕਦਾ ਵਾ। ਆਪਾਂ ਕਮੈਂਟ ਪੜ੍ਹਦੇ ਰਹਿੰਦੇ ਹਾਂ, ਉਸ ਵੀਰ ਦੀ ਆਪਾਂ ਬਿਲਕੁਲ ਮਦਦ ਕਰਾਂਗੇ, ਉਸ ਬੁੱਲ ਦੀ ਜਾਣਕਾਰੀ ਦੱਸੀ ਜਾਊਗੀ। ਜਾਂ ਹੋਰ ਵੀ ਕਿਸੇ ਖੇਤਰ ਵਿੱਚ ਪਸ਼ੂਆਂ ਦੇ ਸੰਬੰਧ ਵਿੱਚ ਕਿਸੇ ਵੀ ਪ੍ਰਕਾਰ ਦੀ ਜਾਣਕਾਰੀ ਲੈਣੀ ਹੋਵੇ ਤਾਂ ਆਪਾਂ ਨੂੰ ਬੇਝਿਜਕ ਹੋ ਕੇ ਕਮੈਂਟ ਕਰਕੇ ਪੁੱਛ ਸਕਦਾ ਹੈ। ਜੇ ਵੀਡੀਓ ਚੰਗੀ ਲੱਗੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਚੈਨਲ ਨੂੰ ਜੀ। ਧੰਨਵਾਦ ਬਹੁਤ ਬਹੁਤ ਸਾਰਿਆਂ ਦਾ ਜੀ।